C M Bhagwant Mann ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਉਹ ਮਹਿਲਾਵਾਂ ਨੂੰ ਹੁਣ ਹਜ਼ਾਰ ਦੀ ਬਜਾਏ ਗਿਆਰਾਂ ਸੌ ਰੁਪਏ ਜਿਹੜਾ ਹੈ ਉਹ ਉਹਨਾਂ ਦੇ ਖਾਤੇ ਦੇ ਵਿੱਚ ਪਾਉਣਗੇ, ਦੇਣਗੇ, ਇਹ ਗਰੰਟੀ ਉਹ ਪੂਰੀ ਕਰਨਗੇ। ਔਰ ਇਸੇ ਹੁਣ ਐਲਾਨ ਨੂੰ ਲੈ ਕੇ ਸਿਆਸਤ ਵੀ ਭਖ ਚੁੱਕੀ ਹੈ। ਰਾਜਾ ਵੜਿੰਗ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ ਕਿ ਸੀਐਮ ਮਾਨ ਨੇ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਸ ਬਾਰੇ ਸ਼ਿਕਾਇਤ ਕਰਾਂਗੇ। ਤਾਂ ਰਾਜਾ ਵੜਿੰਗ ਵੱਲੋਂ ਕਿਹਾ ਗਿਆ ਹੈ ਕਿ ਸੀਐਮ ਨੇ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦੇਣ ਦਾ ਐਲਾਨ ਜਿਹੜਾ ਕੀਤਾ ਹੈ, ਪਰ ਇਸ ਦੇ ਨਾਲ ਉਹਨਾਂ ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਹੈ। ਪੰਜਾਬ ਦੀਆਂ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦਿੱਤੇ ਜਾਣਗੇ, ਇਹ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਾਅਵਾ ਕੀਤਾ ਗਿਆ ਕਿ ਆਪ ਸਰਕਾਰ ਜਿਹੜੀ ਹੈ ਉਸ ਵੱਲੋਂ ਹਜ਼ਾਰ ਨਹੀਂ ਬਲਕਿ ਗਿਆਰਾਂ ਸੌ ਰੁਪਇਆ ਜਿਹੜਾ ਹੈ ਮਹਿਲਾਵਾਂ ਦੇ ਖਾਤੇ 'ਚ ਪਾਇਆ ਜਾਏਗਾ। ਹਰ ਮਹਿਲਾ ਨੂੰ ਜਿਹੜਾ ਹੈ ਗਿਆਰਾਂ ਸੌ ਰੁਪਏ ਮਿਲਣਗੇ। ਆਮ ਆਦਮੀ ਪਾਰਟੀ ਸਰਕਾਰ ਜਲਦ ਹੀ ਇਹ ਗਰੰਟੀ ਪੂਰੀ ਕਰੇਗੀ, ਇਹ ਸੀਐਮ ਮਾਨ ਦਾਅਵਾ ਕਰ ਰਹੇ ਨੇ। ਸਾਡਾ ਇਰਾਦਾ ਹਜ਼ਾਰ ਦੀ ਥਾਂ ਗਿਆਰਾਂ ਸੌ ਸ਼ਗਨ ਦੇਣ ਦਾ ਹੈ, ਖਜ਼ਾਨੇ ਤੇ ਕੋਈ ਵਾਧੂ ਬੋਝ ਨਹੀਂ ਪਏਗਾ। ਪਰ ਦੂਜੇ ਪਾਸੇ ਵੜਿੰਗ ਹੁਣ ਇਸ ਤੇ ਜਿਹੜਾ ਹੈ ਨਿਸ਼ਾਨਾ ਵੀ ਸਾਧ ਰਹੇ ਨੇ ਔਰ ਕਹਿ ਰਹੇ ਨੇ ਕਿ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ।
ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦਾ। ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ।
ਚੁਣਾਵ ਦੀ ਉਲੰਘਣਾ ਹੈ ਬਿਲਕੁਲ, ਔਰ ਉਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਕੋਗਨੀਜੈਂਸ ਲੈਣਾ ਚਾਹੀਦਾ। ਅਸੀਂ ਕੰਪਲੇਂਟ ਦਾਇਰ ਕਰਾਂਗੇ ਖਿਲਾਫ, ਅਸੀਂ ਕੰਪਲੇਂਟ ਦਾਇਰ ਕਰਾਂਗੇ ਮੁੱਖ ਮੰਤਰੀ ਦੇ ਖਿਲਾਫ।